ਮੇਰਾ ਨਾਮ ਰਜੀਵ ਕੁਮਾਰ ਹੈ ਜੀ। ਮੈਂ ਬਤੌਰ ਪੱਤਰਕਾਰ ਸੇਵਾਵਾਂ ਨਿਭਾ ਰਿਹਾ ਭਗਤਾ ਔਰ ਬਠਿੰਡਾ ਸਟੇਸ਼ਨ ਤੋਂ। ਮੈਂ ਆਪਣੇ ਬੱਚੇ ਨੂੰ ਆਕਸਫੋਰਡ ਸਕੂਲ ਦੇ ਵਿੱਚ ਛੱਡ ਕੇ ਵਾਪਸ ਆ ਰਿਹਾ ਸੀਗਾ। ਇਹਨਾਂ ਨੇ ਮੇਰੀ ਗੱਡੀ ਦੇ ਵਿੱਚੋਂ ਕੱਢ ਕੇ ਰਫਲ ਤੇ ਮੇਰੇ ਫਾਇਰ ਮਾਰਿਆ ਜੀ। ਨਵਜੋਤ ਬਜਾਜ ਆ, ਇੱਕ ਇਹਦਾ ਮੁਲਾਜ਼ਮ ਜੈ ਸੂਰੀਆ ਜੀ, ਇੱਕ ਇਹਦਾ ਭਰਾ ਗੋਰਾ ਬਜਾਜ ਆ ਜੀ। SHO Dayalpura ਦਾ ਮੁਖੀ ਆ ਹਰਬੰਸ ਸਿੰਘ, ਇਹਦੀ ਸ਼ਹਿ ਤੇ ਮਾਰਿਆ ਜੀ। ਮੈਂ ਕੱਲ 100 ਨੰਬਰ ਤੇ ਫੋਨ ਕਰਕੇ ਮੇਰੀ ਜਾਨ ਨੂੰ ਖਤਰਾ ਦੱਸਦੇ ਹੋਏ ਮੈਂ ਦਰਖਾਸਤ ਉਹਨਾਂ ਨੂੰ ਕੰਪਲੇਂਟ ਵੀ ਨੋਟ ਕਰਾਈ ਆ। ਕੱਲ SSP Bathinda madam Maneet Kondal ਦੇ WhatsApp ਤੇ ਮੈਂ ਇਹਨਾਂ ਬੰਦਿਆਂ ਨੂੰ ਮੇਰੀ ਜਾਨ ਦਾ ਜ਼ਿੰਮੇਵਾਰ ਵੀ ਦੱਸਿਆ ਵੀ ਮੇਰੀ ਜਾਨ ਨੂੰ ਖਤਰਾ ਜੀ, ਮੈਨੂੰ ਇਹ ਮੇਰਾ ਬਚਾਓ ਕੀਤਾ ਜਾਵੇ। ਇਹ ਸਾਰੇ ਦਾ ਸਾਰਾ ਜਿਹੜਾ ਵਤੀਰਾ ਜੀ, ਇਹ ਥਾਣਾ ਦਿਆਲਪੁਰਾ ਦੇ ਮੁਖੀ ਹਰਬੰਸ ਸਿੰਘ ਦੀ ਸ਼ਹਿ ਤੇ ਹੋਇਆ ਜੀ। ਹਰਬੰਸ ਸਿੰਘ ਉਹਨਾਂ ਬੰਦਿਆਂ ਨਾਲ ਮਿਲਿਆ ਹੋਇਆ ਜੀ। ਅੱਜ ਮੈਨੂੰ ਸ਼ਰੇਆਮ ਚੌਂਕ 'ਚ ਘੇਰ ਕੇ ਮੇਰੀ ਗੱਡੀ 'ਚੋਂ ਕੱਢ ਕੇ ਰਫਲ ਮੇਰੇ ਫਾਇਰ ਮਾਰਿਆ ਜੀ।
ਕਾਰਨ ਕੀ ਹੈਗਾ ਜੀ?
ਹਾਂਜੀ?
ਕਾਰਨ ਕੀ ਸੀ ਰੰਜਿਸ਼ ਦਾ?
ਕਾਰਨ ਇਹ ਸੀਗਾ ਜੀ, ਸਾਡੇ ਇੱਥੇ ਭਗਤ ਰਕੇਸ਼ ਪ੍ਰਧਾਨ ਦਾ ਸਾਬਕਾ ਪ੍ਰਧਾਨ ਆ ਜੀ, ਉਹਦੇ ਛੋਟੇ ਬੇਟੇ ਦੀ ਮੈਰਿਜ ਸੀ ਜੀ। ਉਸ ਮੈਰਿਜ ਦੇ ਵਿੱਚ ਮੈਂ ਨਹੀਂ ਸੀ ਗਿਆ, ਮੈਂ ਬਿਮਾਰ ਸੀ ਜੀ। ਮੇਰੇ ਬੱਚੇ ਗਏ ਸੀ ਡਰਾਈਵਰ ਲੈ ਕੇ ਨਾਲ। ਉੱਥੇ ਇਹ ਬੰਦੇ ਮੈਨੂੰ ਮਾਰਨ ਦੀਆਂ ਯੋਜਨਾਵਾਂ ਬਣਾ ਰਹੇ ਸੀਗੇ। ਵਿਆਹ ਦੇ ਵਿੱਚ ਦੋ ਜਾਣੇ ਬੈਠੇ, ਮਿੱਠਨ ਲਾਲ ਤੇ ਨਵਜੋਤ ਬਜਾਜ। ਮੇਰੀ ਮਿਸਿਜ ਨੇ ਸਾਰਾ ਕੁਝ ਮਗਰ ਟੇਬਲ ਤੇ ਬੈਠੀ ਨੇ ਸੁਣ ਲਿਆ। ਉਦੋਂ ਬਾਅਦ ਮੈਂ ਮੈਡਮ SSP ਦੇ ਦਰਖਾਸਤ ਦਿੱਤੀ। DSP ਫੂਲ ਨੇ ਉਹ ਦਰਖਾਸਤ ਇਹਨਾਂ ਦੇ ਨਾਲ ਰਲੀ ਮਿਲੀ ਭੁਗਤ ਕਰਕੇ ਦਾਖਲ ਦਫ਼ਤਰ ਕਰਤੀ। ਮੈਨੂੰ ਦੁਬਾਰਾ ਫਿਰ ਮੈਂ ਆਪਦੇ ਅਸਲੇ ਦਾ ਲਾਇਸੈਂਸ ਅਪਲਾਈ ਕੀਤਾ, ਮੇਰਾ ਅਸਲਾ ਲਾਇਸੈਂਸ ਪਾਸ ਕਰਤਾ। ਮੈਡਮ ਦੇ ਕੋਲੇ ਮੈਂ ਕਿਹਾ, ਮੈਂ ਕਿਹਾ ਜੀ ਮੈਨੂੰ ਦੁਬਾਰਾ ਮੇਰੀ ਗੱਡੀ ਘੇਰੀ ਗਈ ਆ। ਮੈਂ ਜਦੋਂ ਗੱਡੀ ਮੇਰੀ ਘੇਰੀ ਇਹਨਾਂ ਨੇ ਤੇ ਮੈਂ SHO Harbans ਨੂੰ ਫੋਨ ਕੀਤਾ। ਹਰਬੰਸ SHO ਮੈਨੂੰ ਕਹਿੰਦਾ ਤੁਸੀਂ ਇਸ ਅਫਸਰਾਂ ਨੂੰ ਮਿਲ ਕੇ ਸਿਕਿਉਰਿਟੀ ਲੈ ਲਓ, ਮੈਂ ਤਾਂ ਕੁਝ ਕਰ ਨਹੀਂ ਸਕਦਾ। ਉਸ ਤੋਂ ਬਾਅਦ ਮੈਂ ਆਪਦਾ ਅਸਲਾ ਬਸ ਨਾਲ ਰੱਖਦਾ ਸੀ ਕੋਲੇ ਤੇ ਮੈਂ ਆਪਦੇ ਬੱਚੇ ਨੂੰ ਸਕੂਲ ਛੱਡ ਕੇ ਅੱਜ ਵਾਪਸ ਆ ਰਿਹਾ ਸੀ। ਇਹਨਾਂ ਨੇ ਗੱਡੀ ਚੋਂ ਕੱਢੀ ਬੰਦੂਕ ਤੇ ਮੇਰੇ ਫਾਇਰ ਮਾਰਿਆ ਜੀ।
ਜਦੋਂ ਫਾਇਰਿੰਗ ਹੋਈ ਹੈ, ਬੱਚਾ ਨਾਲ ਸੀ ਤੁਹਾਡੇ?
ਨਾ, ਉਹ ਤਾਂ ਮੈਂ ਸਕੂਲ ਛੱਡ ਕੇ ਵਾਪਸ ਆ ਰਿਹਾ ਸੀ ਜੀ।
ਇਹ ਰਫਲ ਕਿਹਦੀ ਸੀ?
ਰਫਲ ਮੇਰੀ ਸੀ ਜੀ ਆਪਦੀ, ਲਾਇਸੈਂਸੀ ਰਫਲ ਸੀ ਜੀ ਮੇਰੀ।
ਤੇ ਫਿਰ ਤੁਸੀਂ ਪਿੱਛੇ ਕਿਉਂ ਰੱਖੀ? ਤੁਸੀਂ ਸੇਫਟੀ ਵਾਸਤੇ ਰੱਖੀ, ਕੋਲੇ ਰੱਖ ਦਿਓ।
ਕੋਲੇ ਸੀ ਜੀ, ਮੇਰੀ ਗੱਡੀ ਚੋਂ ਕੱਢ ਕੇ ਮੇਰੇ ਫਾਇਰ ਮਾਰਿਆ ਜੀ ਇਹਨਾਂ ਨੇ। ਫਾਇਰ ਮੇਰੇ ਜੀ ਮੈਨੂੰ ਤਾਂ ਬੇਸੁਰਤ ਹੋ ਗਿਆ ਜੀ ਮੇਰੇ ਜਦੋਂ ਮਾਰਿਆ ਇਹਨਾਂ ਨੇ, ਮੈਨੂੰ ਨਹੀਂ ਪਤਾ ਕਿੰਨੇ ਫਾਇਰ ਕੀਤੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਜੀ, ਇੱਕ ਤਾਂ ਸਭ ਤੋਂ ਪਹਿਲਾਂ ਜਿਨ੍ਹਾਂ ਬੰਦਿਆਂ ਨੇ ਇਹਨਾਂ ਨੇ ਨਵਜੋਤ ਬਜਾਜ, ਗੋਰਾ ਬਜਾਜ, ਜੈ ਸੂਰੀਆ, ਜੈ ਸੂਰੀਆ ਦਾ ਭਰਾ ਬੰਟੀ ਤੇ ਇੱਕ ਕ੍ਰਿਸ਼ਨ ਕੁਮਾਰ ਭੋਲਾ ਤੇ ਥਾਣਾ ਦਿਆਲਪੁਰਾ ਦਾ ਮੁਖੀ ਹਰਵੰਸ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ। ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਇਹ ਜੇ ਸਾਡੀ ਇੱਥੇ ਸੁਣਵਾਈ ਨਾ ਹੋਈ ਤਾਂ ਅਸੀਂ ਆਪਦਾ ਪਰਿਵਾਰ ਸਮੇਤ ਸੁਸਾਈਡ ਕਰਾਂਗੇ। ਇਹ ਇੱਥੋਂ ਹਸਪਤਾਲ ਚੋਂ ਅਸੀਂ ਘਰੇ ਵਾਪਸ ਨਹੀਂ ਜਾਵਾਂਗੇ।
ਵਿਕਾਸ ਕੁਮਾਰ ਜੀ। ਭਗਤਾ ਭਾਈ ਕਦੋਂ ਜੀ।
ਮਾਮਲਾ ਜੀ ਕਈ ਦਿਨਾਂ ਤੋਂ ਉੱਥੇ ਇਹਨਾਂ ਦੀ ਰੰਜਿਸ਼ ਸੀ ਜੀ, ਉਹ ਇਹਨੂੰ ਘੇਰਦੇ ਆ ਰਹੇ ਸੀ। ਇਹਨੇ ਬਹੁਤ ਐਸਐਚਓ ਨੂੰ ਆਖਿਆ ਜੀ, ਕੋਈ ਸੁਣਵਾਈ ਨਹੀਂ ਹੋਈ। ਐਸਐਸਪੀ ਸਾਹਿਬ ਦੇ ਕੱਲ ਵੀ ਪੇਸ਼ ਹੋਇਆ, ਕੱਲ ਵੀ ਘੇਰਿਆ, ਪਰ ਕਈ ਦਿਨ ਹੋ ਗਏ ਘੇਰਦੇ ਨੂੰ ਜੀ। ਅੱਜ ਇਹ ਸਵੇਰੇ ਸਕੂਲ ਜਾ ਰਿਹਾ, ਆਪਦੇ ਬੱਚੇ ਨੂੰ ਸਕੂਲ ਛੱਡ ਕੇ ਆ ਰਿਹਾ ਸੀ ਵਾਪਸ। ਉਹ ਪਹਿਲੇ ਮਿਸੇ ਬੈਠੇ ਸੀ, ਜਦੋਂ ਆਏ ਜੀ, ਆ ਕੇ ਉਹਨਾਂ ਨੇ ਇਹਨੂੰ ਘੇਰ ਲਿਆ, ਘੇਰ ਕੇ ਇਹਦੇ ਫੈਰ ਮਾਰਿਆ ਜੀ।
ਕਾਰਨ ਕੀ ਹੈ, ਕਾਰਨ?
ਕਾਰਨ ਕੋਈ ਇਹਨਾਂ ਦੀ ਆਪਸ ਵਿੱਚ ਉਹ ਇਹ ਪੱਤਰਕਾਰ ਆ ਜੀ।
ਕੌਣ ਬੰਦੇ ਸੀਗੇ ਉਹ?
ਉਹ ਗੱਗੂ ਬਜਾਜ ਤੇ ਉਹਦਾ ਮੁਲਾਜ਼ਮ ਸੀ ਸੂਰੀਆ।
ਕੋਈ ਖਬਰ ਖਬਰ ਆਈ ਸੀ ਜਾਂ
ਖਬਰ ਕੋਈ ਨਹੀਂ, ਬਸ ਐਂ ਰੰਜਿਸ਼ ਰੱਖਦੇ ਸੀ ਇਹਦੇ ਨਾਲ।
ਕਿੰਨੇ ਬੰਦੇ ਹੀ ਕਰਦੇ?
ਇਹ ਦੋ, ਮੈਨੂੰ ਤਾਂ ਦੋ ਦੱਸਦੇ ਜੀ, ਮੈਂ ਮੌਕੇ ਤੇ ਨਹੀਂ ਸੀ, ਮੈਂ ਤਾਂ ਮਗਰੋਂ ਆਇਆ।
ਕਿੱਥੇ ਬੰਦੇ ਫਾਇਰ
ਪੱਟ ਤੇ ਵੱਜਿਆ ਜੀ। ਇਹ ਭਗਤਾ ਜਮਾ ਮੇਨ ਚੌਂਕ 'ਚ ਜੀ।
ਕਾਹਦੇ ਨਾਲ ਮਾਰੀ ਗੋਲੀ?
ਉਹਨਾਂ ਕੋਲੇ ਇਹਦੇ ਕੋਲੇ ਆਪਦਾ ਲਾਇਸੈਂਸੀ ਪਿਸਟਲ ਸੀ, ਉਹ ਇਹਨੂੰ ਫੜ ਕੇ ਉਹਨਾਂ ਨੇ ਇਹਦਾ ਹੀ ਕੱਢ ਕੇ ਮਾਰਿਆ ਜੀ।
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ ਹੈ, ਮੈਂ ਇੱਥੇ ਸੀਨੀਅਰ ਮੈਡੀਕਲ ਆਫੀਸਰ ਹਾਂ ਤੇ ਸਾਡੇ ਕੋਲੇ ਹੁਣੇ ਹੁਣੇ ਜਿਹੜਾ ਹੈਗਾ ਸੀਐਸਸੀ ਭਗਤੇ ਤੋਂ ਇੱਕ ਮਰੀਜ਼ ਰੈਫਰ ਹੋ ਕੇ ਆਇਆ ਹੈਗਾ। ਦੱਸਣ ਦੇ ਮੁਤਾਬਕ ਇਹ ਪਤਾ ਚੱਲਿਆ ਹੈ ਕਿ ਇਸ ਵਿਅਕਤੀ ਦੇ ਉੱਥੇ ਕੋਈ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਪੱਟ ਦੇ ਉੱਤੇ ਇਹਦੇ ਗੋਲੀ ਲੱਗੀ ਹੈਗੀ। ਅਸੀਂ ਹੁਣ ਇਹਨੂੰ ਬਸ ਐਗਜ਼ਾਮਿਨ ਕਰਨ ਵਾਸਤੇ ਡਾਕਟਰਾਂ ਦੀ ਟੀਮ ਬਣਾਤੀ ਹੈਗੀ। ਇਹਦਾ ਤੁਰੰਤ ਇਹਦਾ ਇਲਾਜ ਸ਼ੁਰੂ ਕਰ ਦਿੱਤਾ ਜਾਊ।
ਹਾਂ ਸਰ, ਕੀ ਕਹਿਣਾ ਚਾਹੋਗੇ ਜਿਹੜੀ ਗੋਲੀ ਚੱਲੀ ਹਸਪਤਾਲ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦਿਆਲਪੁਰਾ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਬੰਦੇ ਦੇ ਗੋਲੀ ਲੱਗਣ ਨਾਲ ਇੱਕ ਬੰਦਾ ਜ਼ਖਮੀ ਹੋਇਆ। ਸੋ ਇਹ ਰਜੀਵ ਗੋਇਲ ਨਾਮ ਦਾ ਵਿਅਕਤੀ ਹੈ, ਜਿਹਦੇ ਭਗਤਾ ਭਾਈਕਾ ਦੇ ਵਿੱਚ ਇੱਕ ਫਾਇਰਿੰਗ ਦੇ ਦੌਰਾਨ ਲੱਤ ਦੇ ਵਿੱਚ ਗੋਲੀ ਲੱਗੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਸਿਵਲ ਹਸਪੀਟਲ ਭਗਤਾ ਭਾਈਕਾ ਦਾਖਲ ਕਰਾਇਆ ਗਿਆ ਸੀ, ਜਿੱਥੇ ਉਹਨਾਂ ਨੂੰ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ। ਅਸੀਂ ਇੱਥੇ ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ। ਇਹਦੇ ਵਿੱਚ ਅਸੀਂ ਐਸਐਸਪੀ ਸਾਹਿਬ ਵੱਲੋਂ ਸੀਆਈਏ ਦੀ ਟੀਮਸ ਤੇ ਇੱਕ ਐਸਐਚਓ ਦਿਆਲਪੁਰਾ ਦੀ ਟੀਮ ਜਿਹੜੀ ਹੈਗੀ ਡਿਪਲੋਏ ਕਰ ਦਿੱਤੀ ਗਈ ਹੈ ਟੂ ਵੈਰੀਫਾਈ the facts. ਅਸੀਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਹੋਊਗੀ, ਤਫਤੀਸ਼ ਕੀਤੀ ਜਾਊਗੀ ਤੇ ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਅਗਲੇ ਅੱਗੇ ਚੱਲੂਗੀ।
ਉਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਆ ਵੀ ਪਹਿਲਾਂ ਵੀ ਦੱਸਿਆ ਸੀ ਵੀ ਸਰ ਮੇਰੇ ਤੇ ਹਮਲਾ ਹੋ ਸਕਦਾ, ਉਹ ਮੇਰੇ ਮਗਰ ਲੱਗੇ ਹੋਏ ਆ। ਇਸੇ ਕਰਕੇ ਲਾਇਸੈਂਸ ਬਣਾਇਆ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ?
ਇਹ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ ਨੇ। ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰਾਂਗੇ। ਤਫਤੀਸ਼ ਦੇ ਦੌਰਾਨ ਜਿਹਦੇ ਜਿਹਦੇ ਖਿਲਾਫ ਜੋ ਵੀ ਐਵੀਡੈਂਸ ਆਊਗਾ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅਸਲਾ ਕਿਹਦਾ ਸੀਗਾ ਜੀ?
ਇਹ ਵੈਪਨ ਜਿਹੜੇ ਹੈਗੇ ਨੇ, ਇੱਕ ਵੈਪਨ ਉੱਥੇ ਡਿੱਗਿਆ ਹੋਇਆ ਹੈ, 12 ਬੋਰ ਦਾ ਜਿਹੜਾ ਗਨ ਹੈਗੀ ਹੈ। ਇੱਕ ਵੈਪਨ ਜਿਹੜਾ ਹੈਗਾ ਪਿਸਤੌਲ ਸੀਗਾ, ਜੋ ਇਹਨਾਂ ਦੇ ਡੱਬ ਦੇ ਵਿੱਚ ਸੀਗਾ। ਅਸੀਂ ਇਹਨਾਂ ਨਾਲ ਗੱਲ ਕੀਤੀ, ਜੋ ਦੱਸਣ ਮੁਤਾਬਕ ਇਹਨਾਂ ਦੇ ਵੈਪਨ ਦੋਨੋਂ ਖੁਦ ਦੇ ਸੀਗੇ।